ਕਹਿੰਦੇ ਨੇ ਜੇ ਕੋਈ ਬੇਗਾਨਾ ਬੁਰਾਈ ਕਰਦਾ ਤਾਂ ਗੱਲ ਨੂੰ ਇੰਨਾ ਧਿਆਨ ਵਿੱਚ ਨਹੀਂ ਲਿੱਤਾ ਜਾਂਦਾ, ਕਿਉਂਕਿ ਬੇਗਾਨਿਆਂ ਦਾ ਤਾਂ ਕੰਮ ਹੁੰਦਾ ਬੁਰਾਈ ਕਰਨਾ, ਉਹ ਵੀ ਖਾਸ ਕਰ ਵਿਰੋਧੀਆਂ ਦਾ। ਪਰ ਜਦੋਂ ਕੋਈ ਆਪਣਾ ਹੀ ਬੰਦਾ, ਆਪਣੀ ਹੀ ਪਾਰਟੀ ਦਾ ਬੰਦਾ ਤੁਹਾਡੀ ਅੰਦਰ ਦੀਆਂ ਗੱਲਾਂ ਲੋਕਾਂ ਦੇ ਸਾਹਮਣੇ ਲਿਆ ਕੇ ਰੱਖ ਦੇਵੇ ਤਾਂ ਗੱਲ ਨੂੰ ਥੋੜ੍ਹਾ ਜਿਹਾ ਸੀਰੀਅਸ ਲੈਣਾ ਜ਼ਰੂਰੀ ਹੋ ਜਾਂਦਾ ਹੈ। ਜੀ ਹਾਂ, ਮੈਂ ਗੱਲ ਕਰ ਰਿਹਾ ਭਗਵੰਤ ਮਾਨ ਦੀ ਖੁਦ ਦੀ ਹੀ ਪਾਰਟੀ ਦੀ ਇੱਕ MP Swati Maliwal ਦੀ, ਜੋ ਦਿੱਲੀ ਤੋਂ MP ਹੈ। ਪਰ ਜੋ ਪੋਲਾਂ ਭਗਵੰਤ ਮਾਨ ਦੀਆਂ ਤੇ ਕੇਜਰੀਵਾਲ ਦੀਆਂ ਸਵਾਤੀ ਮਾਲੀਵਾਲ ਖੋਲ ਰਹੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਤੇ ਸੀਰੀਅਸ ਲੈਣਾ ਜ਼ਰੂਰੀ ਹੋ ਜਾਂਦਾ। ਸਵਾਤੀ ਮਾਲੀਵਾਲ ਨੇ ਇਹ ਦਾਅਵਾ ਕੀਤਾ ਕਿ ਭਗਵੰਤ ਮਾਨ ਦੀ ਜੁੱਤੀ ਜੋ ਕਿ $3500 ਦੀ ਹੈ, $3500 ਨੂੰ ਜੇਕਰ ਤੁਸੀਂ ਰੁਪਈਆਂ ਵਿੱਚ ਕਨਵਰਟ ਕਰਦੇ ਹੋ, ਇੰਡੀਅਨ ਰੁਪਈਆਂ ਵਿੱਚ, ਤਾਂ ਉਸ ਦੀ ਕੀਮਤ 3 ਲੱਖ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ, 3,10,000 ਤੋਂ ਵੀ ਕੁਝ ਵੱਧ ਕੇ ਹੁੰਦੀ ਹੈ। ਸਵਾਤੀ ਮਾਲੀਵਾਲ ਇਹ ਲਿਖਦੀ ਆ ਜੁੱਤਿਆਂ ਦੇ ਨਾਲ ਫੋਟੋ ਨੂੰ ਲਿਖ ਕੇ ਤੇ ਉਹਨਾਂ ਦੇ ਪ੍ਰਾਈਸ ਨੂੰ ਲਗਾ ਕੇ ਕਿ ਇਹ ਜੁੱਤਿਆਂ ਦੀ ਰਾਖੀ ਕਰਨ ਵਾਸਤੇ ਭਗਵੰਤ ਮਾਨ ਦੇ 2 ਪੁਲਿਸ ਵਾਲੇ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਇੰਨੇ ਮਹਿੰਗੇ ਜੁੱਤਿਆਂ ਦੀ। ਹੁਣ ਸਵਾਤੀ ਮਾਲੀਵਾਲ ਇਹ ਲਿਖਦੀ ਹੈ ਕਿ ਜੇਕਰ ਪੰਜਾਬ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਇਹ ਦਰਸਾਉਂਦਾ ਸੀਗਾ ਕਿ ਅਸੀਂ ਤਾਂ ਗਰੀਬ ਤੇ ਆਮ ਘਰਾਂ ਦੇ ਬੰਦੇ ਆ, ਤੇ VIP culture ਖਤਮ ਕਰਨ ਦੀ ਗੱਲ ਕਰਨ ਤੋਂ ਬਾਅਦ ਦੂਜੇ ਪਾਸੇ ਕੀ ਕਰਦਾ, 2 ਸਿਕਿਉਰਿਟੀ ਗਾਰਡ, 2 ਪੁਲਿਸ ਕਰਮਚਾਰੀਆਂ ਦੀ ਨੌਕਰੀ ਐਜ਼ ਅ ਜੁੱਤਿਆਂ ਦਾ ਸਿਕਿਉਰਿਟੀ ਗਾਰਡ ਦੀ ਲਗਾ ਦਿੰਦੀ ਆ। ਉੱਥੇ ਸਵਾਤੀ ਮਾਲੀਵਾਲ ਨੇ ਇਹ ਵੀ ਲਿਖਿਆ ਕਿ ਜੇਕਰ ਤੁਹਾਨੂੰ ਜੁੱਤੇ ਖੋਹ ਜਾਣ ਦਾ ਇੰਨਾ ਹੀ ਡਰ ਆ ਤਾਂ ਤੁਸੀਂ ਇੰਨੇ ਮਹਿੰਗੇ ਜੁੱਤੇ ਲੈਂਦੀ ਕਿਉਂ ਹੋ? ਤੇ ਨਾਲ ਹੀ ਕਹਿੰਦੀ ਆ ਕਿ ਭਗਵੰਤ ਮਾਨ ਦੇ ਨਾਲੋਂ ਵੱਧ ਪੜ੍ਹੇ ਲਿਖੇ ਹੋਏ 2 ਪੁਲਿਸ ਕਰਮਚਾਰੀ ਨੂੰ ਜਦੋਂ CM ਮਾਨ ਦੇ ਇਦਾਂ ਜੁੱਤਿਆਂ ਦੀ ਰਾਖੀ ਲਈ ਖੜਨਾ ਪੈ ਜਾਵੇ ਤਾਂ ਕਿੱਡੀ ਵੱਡੀ ਗੱਲ ਹੋ ਸਕਦੀ ਹੈ। ਇਹ 2 ਪੁਲਿਸ ਕਰਮਚਾਰੀ, ਇਹਨਾਂ ਦਾ ਨਾਮ ਵੀ ਮੈਂਸ਼ਨ ਕੀਤਾ ਹੈ ਕਿ ਇਹਨਾਂ ਦੀ ਡਿਊਟੀ ਕਿੱਥੇ ਲੱਗੀ ਹੈ। ਡਿਊਟੀ ਲੱਗੀ ਹੈ ਗੋਲਡਨ ਟੈਂਪਲ ਦੇ ਵਿੱਚ। ਜਦੋਂ ਭਗਵੰਤ ਮਾਨ ਕਦੀ ਮੱਥਾ ਟੇਕਣ ਜਾਂ ਦਰਸ਼ਨ ਕਰਨ ਦਰਬਾਰ ਸਾਹਿਬ ਗਏ ਹੋਣੇ ਆ, ਉੱਥੇ ਦਰਬਾਰ ਸਾਹਿਬ ਜਦੋਂ ਜੁੱਤੇ ਖੁੱਲ੍ਹੇ ਹੋਣੇ ਗੇਟ ਨੰਬਰ 7 ਕੋਲ, ਤਾਂ ਉੱਥੇ ਲਗਾਈ ਗਈ ਸੀਗੀ ਇਹ ਪੁਲਿਸ ਕਰਮਚਾਰੀਆਂ ਦੀ ਡਿਊਟੀ। ਸਭ ਤੋਂ ਹੈਰਾਨੀ ਦੀ ਗੱਲ ਇਹ ਹੋ ਜਾਂਦੀ ਹੈ ਕਿ ਜਿਹੜੀ ਜਿਹੜੀ ਗੱਲਾਂ ਭਗਵੰਤ ਮਾਨ ਨੇ ਵੋਟਾਂ ਤੋਂ ਪਹਿਲਾਂ ਕਹੀਆਂ ਹੋਈਆਂ ਸੀਗੀਆਂ ਦੂਜਿਆਂ ਨੂੰ ਨਿੰਦਦੇ ਹੋਏ, VIP culture ਨੂੰ ਨਿੰਦਦੇ ਹੋਏ, ਉਸ ਤੋਂ ਵੀ ਡਬਲ ਟ੍ਰਿਪਲ ਚੀਜ਼ਾਂ ਭਗਵੰਤ ਮਾਨ ਹੁਣ ਖੁਦ ਕਰ ਰਹੇ। ਬਾਕੀ ਤੁਹਾਡੀ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਕੀ ਵਿਚਾਰ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।
ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ।
ਜੀ ਹਾਂ, ਮੈਂ ਗੱਲ ਕਰ ਰਿਹਾ ਭਗਵੰਤ ਮਾਨ ਦੀ ਖੁਦ ਹੀ ਪਾਰਟੀ ਦੀ ਇੱਕ MP Swati Maliwal ਦੀ, ਜੋ ਦਿੱਲੀ ਤੋਂ MP ਹੈ। ਪਰ ਜੋ ਪੋਲਾਂ ਭਗਵੰਤ ਮਾਨ ਦੀਆਂ ਤੇ ਕੇਜਰੀਵਾਲ ਦੀਆਂ ਸਵਾਤੀ ਮਾਲੀਵਾਲ ਖੋਲ ਰਹੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਤੇ ਸੀਰੀਅਸ ਲੈਣਾ ਜ਼ਰੂਰੀ ਹੋ ਜਾਂਦਾ। ਸਵਾਤੀ ਮਾਲੀਵਾਲ ਨੇ ਇਹ ਦਾਅਵਾ ਕੀਤਾ ਕਿ ਭਗਵੰਤ ਮਾਨ ਦੀ ਜੁੱਤੀ ਜੋ ਕਿ $3500 ਦੀ ਹੈ, $3500 ਨੂੰ ਜੇਕਰ ਤੁਸੀਂ ਰੁਪਈਆਂ ਵਿੱਚ ਕਨਵਰਟ ਕਰਦੇ ਹੋ, ਇੰਡੀਅਨ ਰੁਪਈਆਂ ਵਿੱਚ, ਤਾਂ ਉਸ ਦੀ ਕੀਮਤ 3 ਲੱਖ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ, 3,10,000 ਤੋਂ ਵੀ ਕੁਝ ਵੱਧ ਕੇ ਹੁੰਦੀ ਹੈ। ਸਵਾਤੀ ਮਾਲੀਵਾਲ ਇਹ ਲਿਖਦੀ ਆ ਜੁੱਤਿਆਂ ਦੇ ਨਾਲ ਫੋਟੋ ਨੂੰ ਲਿਖ ਕੇ ਤੇ ਉਹਨਾਂ ਦੇ ਪ੍ਰਾਈਸ ਨੂੰ ਲਗਾ ਕੇ ਕਿ ਇਹ ਜੁੱਤਿਆਂ ਦੀ ਰਾਖੀ ਕਰਨ ਵਾਸਤੇ ਭਗਵੰਤ ਮਾਨ ਦੇ 2 ਪੁਲਿਸ ਵਾਲੇ ਕਰਮਚਾਰੀਆਂ ਦੀ ਡਿਊਟੀ ਲਗਾਈ ਗਈ ਇੰਨੇ ਮਹਿੰਗੇ ਜੁੱਤਿਆਂ ਦੀ। ਹੁਣ ਸਵਾਤੀ ਮਾਲੀਵਾਲ ਇਹ ਲਿਖਦੀ ਹੈ ਕਿ ਜੇਕਰ ਪੰਜਾਬ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਇਹ ਦਰਸਾਉਂਦਾ ਸੀਗਾ ਕਿ ਅਸੀਂ ਤਾਂ ਗਰੀਬ ਤੇ ਆਮ ਘਰਾਂ ਦੇ ਬੰਦੇ ਆ, ਤੇ VIP culture ਖਤਮ ਕਰਨ ਦੀ ਗੱਲ ਕਰਨ ਤੋਂ ਬਾਅਦ ਦੂਜੇ ਪਾਸੇ ਕੀ ਕਰਦਾ, 2 ਸਿਕਿਉਰਿਟੀ ਗਾਰਡ, 2 ਪੁਲਿਸ ਕਰਮਚਾਰੀਆਂ ਦੀ ਨੌਕਰੀ ਐਜ਼ ਅ ਜੁੱਤਿਆਂ ਦਾ ਸਿਕਿਉਰਿਟੀ ਗਾਰਡ ਦੀ ਲਗਾ ਦਿੰਦੀ ਆ। ਉੱਥੇ ਸਵਾਤੀ ਮਾਲੀਵਾਲ ਨੇ ਇਹ ਵੀ ਲਿਖਿਆ ਕਿ ਜੇਕਰ ਤੁਹਾਨੂੰ ਜੁੱਤੇ ਖੋਹ ਜਾਣ ਦਾ ਇੰਨਾ ਹੀ ਡਰ ਆ ਤਾਂ ਤੁਸੀਂ ਇੰਨੇ ਮਹਿੰਗੇ ਜੁੱਤੇ ਲੈਂਦੀ ਕਿਉਂ ਹੋ? ਤੇ ਨਾਲ ਹੀ ਕਹਿੰਦੀ ਆ ਕਿ ਭਗਵੰਤ ਮਾਨ ਦੇ ਨਾਲੋਂ ਵੱਧ ਪੜ੍ਹੇ ਲਿਖੇ ਹੋਏ ਦੋ ਪੁਲਿਸ ਕਰਮਚਾਰੀ ਨੂੰ ਜਦੋਂ CM ਮਾਨ ਦੇ ਇਦਾਂ ਜੁੱਤਿਆਂ ਦੀ ਰਾਖੀ ਲਈ ਖੜਨਾ ਪੈ ਜਾਵੇ ਤਾਂ ਕਿੰਨੀ ਵੱਡੀ ਗੱਲ ਹੋ ਸਕਦੀ ਹੈ। ਇਹ ਦੋ ਪੁਲਿਸ ਕਰਮਚਾਰੀ, ਇਹਨਾਂ ਦਾ ਨਾਮ ਵੀ ਮੈਂਸ਼ਨ ਕੀਤਾ ਹੈ ਕਿ ਇਹਨਾਂ ਦੀ ਡਿਊਟੀ ਕਿੱਥੇ ਲੱਗੀ ਹੈ। ਡਿਊਟੀ ਲੱਗੀ ਹੈ ਗੋਲਡਨ ਟੈਂਪਲ ਦੇ ਵਿੱਚ। ਜਦੋਂ ਭਗਵੰਤ ਮਾਨ ਕਦੀ ਮੱਥਾ ਟੇਕਣ ਜਾਂ ਦਰਸ਼ਨ ਕਰਨ ਦਰਬਾਰ ਸਾਹਿਬ ਗਏ ਹੋਣੇ ਆ, ਉੱਥੇ ਦਰਬਾਰ ਸਾਹਿਬ ਜਦੋਂ ਜੁੱਤੇ ਖੁੱਲ੍ਹੇ ਹੋਣੇ ਗੇਟ ਨੰਬਰ 7 ਕੋਲ, ਤਾਂ ਉੱਥੇ ਲਗਾਈ ਗਈ ਸੀਗੀ ਇਹ ਪੁਲਿਸ ਕਰਮਚਾਰੀਆਂ ਦੀ ਡਿਊਟੀ। ਸਭ ਤੋਂ ਹੈਰਾਨੀ ਦੀ ਗੱਲ ਇਹ ਹੋ ਜਾਂਦੀ ਹੈ ਕਿ ਜਿਹੜੀ ਜਿਹੜੀ ਗੱਲਾਂ ਭਗਵੰਤ ਮਾਨ ਨੇ ਵੋਟਾਂ ਤੋਂ ਪਹਿਲਾਂ ਕਹੀਆਂ ਹੋਈਆਂ ਸੀਗੀਆਂ, ਦੂਜਿਆਂ ਨੂੰ ਨਿੰਦਦੇ ਹੋਏ, VIP culture ਨੂੰ ਨਿੰਦਦੇ ਹੋਏ, ਉਸ ਤੋਂ ਵੀ ਡਬਲ ਟ੍ਰਿਪਲ ਚੀਜ਼ਾਂ ਭਗਵੰਤ ਮਾਨ ਹੁਣ ਖੁਦ ਕਰ ਰਿਹਾ। ਬਾਕੀ ਤੁਹਾਡੀ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਕੀ ਵਿਚਾਰ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।